ਅੱਜ ਤੁਹਾਨੂੰ ਆਹ ਕੁਰਸੀ ਜਮਾ ਫ੍ਰੀ ਦਵਾਉਣੀ ਆ, ਮੇਰੀ ਗਰੰਟੀ ਆ ਬਈ। ਦੇ ਦੋਗੇ ਫ੍ਰੀ ਆ ਕੁਰਸੀ?
ਇਹ ਕੁਰਸੀ ਆਪਣੀ ਫ੍ਰੀ ਹੈ ਵੀਰੇ, ਬਿਲਕੁਲ।
ਕਿਹਦੇ ਨਾਲ ਫ੍ਰੀ ਦੇ ਦੋਗੇ ਫਿਰ?
ਇਹ ਸਾਡਾ ਪੈਕੇਜ ਚੱਲਦਾ ਇੱਕ ਲੱਖ ਪੰਦਰਾਂ ਹਜ਼ਾਰ ਦਾ, ਜਿਹਦੇ ਵਿੱਚ ਅਸੀਂ ਇਹ ਸੋਫਾ ਦਿੰਦੇ ਹਾਂ, ਨੌ ਸੀਟ ਵਾਲਾ ਸੋਫਾ ਹੈ, ਕਿੰਗ ਇਹਦੇ ਚੇਅਰਾਂ ਲੱਗੀਆਂ ਹੋਈਆਂ ਨੇ, ਹੈਵੀ ਸਰਾਣੀ ਤੇ ਕਢਾਈ ਹੋਈ ਹੈ, ਪਿੱਛੇ ਇਹਦੇ ਚੈਸਟਰ ਡਿਜ਼ਾਈਨ ਹੈ ਚੇਅਰਾਂ ਤੇ, ਲੈਦਰ ਸਵੈਟ ਹੈਵੀ ਫੈਬਰਿਕ ਹੈ, ਹੈਵੀ ਫੋਮ ਹੈ, ਰੰਗ ਡਿਜ਼ਾਈਨ ਵਾਧੂ ਪਏ ਨੇ ਟੇਬਲ ਤੇ, ਜਾਇ ਰੰਗ ਕਹੋਗੇ, ਡਿਜ਼ਾਈਨ ਕਹੋਗੇ, ਉਹ ਆਪਾਂ ਤਿਆਰ ਕਰ ਦਾਂਗੇ।
ਹਾਂ ਹਾਂ, ਠੀਕ ਹੈ। ਤੇ ਸੋਫੇ ਦੇ ਨਾਲ ਕੁਰਸੀ ਆ ਗਈ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਨਹੀਂ ਨਹੀਂ, ਇਕੱਲਾ ਸੋਫਾ ਨਹੀਂ ਵੀਰੇ, ਬਹੁਤੀਆਂ ਆਈਟਮਾਂ ਨੇ ਆਪਣੇ।
ਹਾਂ, ਅੱਛਾ, ਹਾਂ
ਕੁਰਸੀ ਤਾਂ ਫ੍ਰੀ ਹੈਗੀ ਹੈਗੀ ਹੈ, ਨਾਲ ਆ ਬੈੱਡ ਹੈ, ਨੌ ਫੁੱਟੀ ਢੂੰ ਵਾਲਾ ਬੈੱਡ ਹੈਗਾ, ਨਾਲ ਸਾਈਡ ਟੇਬਲ ਨੇ, ਨਾਲ ਆ ਪੰਜ ਇੰਚੀ ਗੱਦੇ ਨੇ ਹਾਰਡ ਐਂਡ ਸੌਫਟ ਵਾਲੇ, ਜਿਹਨੂੰ ਆਪਾਂ ਗਰਮ ਸਰਦ ਵਾਲੇ ਗੱਦੇ, ਗੱਦੇ ਵੀ ਨਾਲ ਨੇ।
ਹਾਂ, ਅੱਛਾ, ਗੱਦੇ ਵੀ ਨਾਲ ਦੇ ਤੇ। ਕਿਆ ਬਾਤ ਹੈ, ਓਕੇ ਹੋ ਗਿਆ ਕੰਮ। ਇਦੂ ਬਾਅਦ ਹੁਣ ਕੁਝ ਕਹਿਣ ਦੀ ਲੋੜ ਨਹੀਂ। ਸੋਫਾ, ਬੈੱਡ, ਗੱਦੇ, ਕੁਰਸੀ।
ਨਹੀਂ ਨਹੀਂ ਵੀਰੇ, ਅਲਮਾਰੀ ਵੀ ਹੈ, ਸੱਤ ਪੰਜ ਦੀ ਅਲਮਾਰੀ ਆਪਣੀ, ਡਰੈਸਿੰਗ ਵਾਲੀ ਪੱਲੇ ਵਾਲੀ ਅਲਮਾਰੀ ਹੈ, ਉੱਪਰ ਹਾਈਡ੍ਰੋਲਿਕ ਪੱਲਾ ਹੈ, ਸਾਈਡ ਤੇ ਇਹਦੇ ਜੋੜੀ ਪੱਲਾ ਦਿੱਤਾ ਹੋਇਆ।
ਹਾਂ ਯਾਰ ਕਮਾਲ ਦੀ ਗੱਲ ਹੈ, ਨਾਲ ਡਰੈਸਿੰਗ ਅਲੱਗ ਤੋਂ ਲੈਣ ਦੀ ਲੋੜ ਨਹੀਂ, ਸਾਰੀਆਂ ਚੀਜ਼ਾਂ ਆ ਗਈਆਂ।
ਹਾਂਜੀ ਹਾਂ,
ਹੁਣ ਤਾਂ ਬਈ ਜਮਾ ਸਿਰਾ ਹੋ ਗਿਆ ਜੇ ਕਿਸੇ ਵੀਰ ਨੇ ਮੰਗਾਉਣਾ। ਤੇ
ਹਜੇ ਤਾਂ ਸਿਰਾ ਹੋਣੀ ਵੀਰੇ ਬਾਕੀ ਹੈ। ਘਰਾਂ ਦੀ ਸ਼ਾਨ ਜਿਹੜੀ ਡਾਈਨਿੰਗ ਟੇਬਲ ਹੈ, ਉਹ ਵੀ ਆਪਾਂ ਨਾਲ ਹੀ ਦੇ ਰਹੇ ਹਾਂ। ਇਹਦੇ ਟਾਹਲੀ ਦੀ ਲੱਕੜ ਦੇ ਵਿੱਚ ਬਣਿਆ ਹੋਇਆ ਡਾਈਨਿੰਗ ਟੇਬਲ ਹੈ।
ਤੇਰੀ ਇਹ ਡਾਈਨਿੰਗ ਟੇਬਲ ਬਈ ਊਂ ਮਾਰਕੀਟ ਤੇ ਕਿੰਨੇ ਕੁ ਦਾ ਹੋਊ?
ਕੱਲਾ ਡਾਈਨਿੰਗ ਟੇਬਲ ਦੀ ਜੇ ਗੱਲ ਕਰੀਏ, ਸੱਠ ਪੈਂਹਠ ਹਜ਼ਾਰ ਦਾ ਤਾਂ ਡਾਈਨਿੰਗ ਟੇਬਲ ਹੀ ਵੇਚੀ ਜਾਂਦੇ ਨੇ ਜੀ।
ਚੱਕ ਬਈ, ਇਹ ਆਫਰ ਬਾਈ ਨੇ ਲਿਮਟਿਡ ਸਮੇਂ ਤੱਕ ਲਈ ਆ। ਡਾਈਨਿੰਗ ਟੇਬਲ ਤੁਸੀਂ ਆਪ ਦੇਖ ਲਓ ਕਿੰਨੀ ਮਹਿੰਗੀ ਭਾਅ ਦੀ ਆਈਟਮ, ਨਾਲ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਪੈਕੇਜ ਹੈ ਜੀ ਇਹ।
ਠੀਕ ਆ, ਡਿਲੀਵਰੀ ਮੜੀ।
ਡਿਲੀਵਰੀ ਇਹਦੀ ਵੀਰੇ ਵੱਖਰੀ ਹੈਗੀ।
ਹਾਂ, ਉਹ ਬਾਈ ਜੀ ਐ ਨਾ ਕਰੋ, ਮਾੜਾ ਮੋਟਾ ਕਰ ਲਓ।
ਡਿਲੀ ਚਲੋ ਬਾਕੀ ਪੈਕੇਜਾਂ ਜਿਵੇਂ ਸਾਡੀ ਡਿਲੀਵਰੀ ਫ੍ਰੀ ਹੁੰਦੀ ਹੈ, ਇਹ ਸਾਡੇ ਇਹ ਪੈਕੇਜ ਦੀ ਵੀ ਡਿਲੀਵਰੀ ਫ੍ਰੀ ਹੈ।
ਹਾਂ, ਚੱਕ ਕਰੋ ਗੱਲ, ਵੀਡੀਓ ਨੂੰ ਕਰ ਦਿਓ ਸ਼ੇਅਰ, ਡਿਲੀਵਰੀ ਫ੍ਰੀ ਆ ਪੂਰੇ ਪੰਜਾਬ ਦੀ।
ਸ਼ੇਅਰ ਹਾਂ, ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ।
ਪੰਜਾਬੀ ਵੀਰਾਂ ਵਾਸਤੇ ਵੱਡੀ ਆਫਰ ਕੱਢਤੀ, ਵੀਡੀਓ ਕਰਕੇ ਸ਼ੇਅਰ, ਕਾਲ ਕਰ ਲਓ। ਧੰਨਵਾਦ ਜੀ।